ਸਾਰੇ ਹੀ ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਪੈਨਸ਼ਨਰ ਜੁੜੇ ਨੇ, ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਜਾਂ ਫਿਰ ਜਿਹੜੀਆਂ ਸਾਡੀਆਂ ਮਾਤਾਵਾਂ ਨੇ, ਬਜ਼ੁਰਗ ਨੇ, ਜਾਂ ਫਿਰ ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਆਉਂਦੀਆਂ ਨੇ, ਜਾਂ ਫਿਰ ਹੋਰ ਸਾਡੇ ਵਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਔਰ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਨਾ। ਇਹ ਤੇ ਤੁਹਾਨੂੰ ਇਸ ਚੈਨਲ ਤੇ ਜੋ ਪੈਨਸ਼ਨਾਂ ਨਾਲ ਸੰਬੰਧਿਤ ਅਪਡੇਟਸ ਨੇ, ਉਹ ਤੁਹਾਨੂੰ ਅਸੀਂ ਮੁਹੱਈਆ ਕਰਵਾਉਂਦੇ ਰਵਾਂਗੇ ਟਾਈਮ ਟੂ ਟਾਈਮ। ਪੈਨਸ਼ਨ ਕਦੋਂ ਪਵੇਗੀ, ਕਦੋਂ ਨਹੀਂ ਪਵੇਗੀ, ਕਿੰਨੀ ਆਵੇਗੀ, ਕਿੰਨੀ ਨਹੀਂ, ਪੈਨਸ਼ਨ ਦੇ ਵਿੱਚ ਵਾਧਾ ਹੁੰਦਾ ਨਹੀਂ ਹੁੰਦਾ, ਪੰਜਾਬ ਦੀਆਂ ਖਬਰਾਂ ਨਾਲ ਸੰਬੰਧਿਤ ਜੋ ਵੀ ਅਪਡੇਟਸ ਹੋਣਗੀਆਂ ਉਹ ਤੁਹਾਨੂੰ ਇਸ ਚੈਨਲ ਤੇ ਮਿਲਣਗੀਆਂ। ਇਸ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਸੋ ਇਸ ਵੀਡੀਓ ਬਣਾਉਣ ਦਾ ਅੱਜ ਦਾ ਮੁੱਦਾ ਕੀ ਹੈ ਜੀ? ਮੁੱਦਾ ਇਹ ਹੈ ਕਿ ਮਈ ਮਹੀਨੇ ਦੀਆਂ ਪੈਨਸ਼ਨਾਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪਈਆਂ ਨੇ, ਉਹ ਤੁਹਾਨੂੰ ਜਾਣਕਾਰੀ ਅਸੀਂ ਸਾਂਝੀ ਕਰਾਂਗੇ। ਔਰ ਪੈਨਸ਼ਨਾਂ ਪਈਆਂ ਕਿੰਨੀਆਂ ਨੇ ਜੀ? ਪੰਦਰਾਂ ਸੌ ਪਈਆਂ ਨੇ, ਪੱਚੀ ਸੌ ਪਈਆਂ ਨੇ। ਕਈਆਂ ਦੇ ਮਨਾਂ ਦੇ ਵਿੱਚ ਇਹ ਛੇ ਸੌ ਪੰਜ ਹੈ, ਇਹ ਵੀ ਆਪਾਂ ਦੂਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਮਈ ਮਹੀਨੇ ਦੀ ਪੈਨਸ਼ਨ ਦੀ। ਮਈ ਮਹੀਨੇ ਦੀਆਂ ਪੈਨਸ਼ਨਾਂ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਈਆਂ ਨੇ। ਵੱਖ-ਵੱਖ ਵਰਗ ਨੇ ਜੀ, ਵੱਖ-ਵੱਖ, ਜਿਵੇਂ ਕਿ ਪਹਿਲਾਂ ਦਿਵਿਆਂਗ ਪੈਨਸ਼ਨਾਂ ਪੰਜਾਬ ਸਰਕਾਰ ਵੱਲੋਂ ਪਾ ਦਿੱਤੀਆਂ ਜਾਂਦੀਆਂ ਨੇ, ਕਦੇ-ਕਦੇ ਬੁਢਾਪਾ ਪੈਨਸ਼ਨਾਂ ਪਾ ਦਿੱਤੀਆਂ ਜਾਂਦੀਆਂ ਨੇ। ਸੋ ਇੱਦਾਂ ਹੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮੈਕਸੀਮਮ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ, ਲਗਭਗ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਸਾਰਿਆਂ ਦੀਆਂ ਪਾ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ। ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਪੱਚੀ ਸੌ ਨਹੀਂ ਆਈ ਹੈ, ਪੰਦਰਾਂ ਸੌ ਪੈਨਸ਼ਨ ਆਈ ਹੈ ਜੀ। ਇਹ ਤੁਹਾਨੂੰ ਅਸੀਂ ਪਹਿਲਾਂ ਵੀ ਕਲੀਅਰ ਕਰ ਚੁੱਕੇ ਹਾਂ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ 'ਤੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਮੈਕਸੀਮਮ ਪੈਨਸ਼ਨਾਂ ਜਿਹੜੀਆਂ ਨੇ ਉਹ ਪਾ ਦਿੱਤੀਆਂ ਗਈਆਂ ਨੇ, ਪਰ ਕੁਝ ਪੈਨਸ਼ਨਾਂ ਜਿਹੜੀਆਂ ਨੇ ਉਹ ਹਾਲੇ ਪਾਈਆਂ ਨਹੀਂ ਨੇ, ਕਿਉਂਕਿ ਬੈਂਕਾਂ ਦਾ ਵੀ ਆਪਣਾ ਆਪਣਾ ਹਿਸਾਬ ਹੁੰਦਾ। ਦੂਜਾ ਕਿ ਹੁਣ ਵੀਕਐਂਡ ਚੱਲ ਰਿਹਾ, ਸ਼ਨੀਵਾਰ ਐਤਵਾਰ ਦਾ ਦਿਨ ਸੀ, ਇਸ ਲਈ ਕੁਝ ਬੈਂਕਾਂ ਦੇ ਵਿੱਚ ਪੈਨਸ਼ਨਾਂ ਨਹੀਂ ਪਈਆਂ। ਉਹ ਪੈ ਜਾਣਗੀਆਂ ਸੋਮਵਾਰ ਜਾਂ ਮੰਗਲਵਾਰ ਨੂੰ, ਯਾਨੀ ਕਿ ਕੱਲ੍ਹ ਜਾਂ ਪਰਸੋਂ ਨੂੰ। ਸੋ ਇਸੇ ਤਰ੍ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਇਹਨੇ ਇਸ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਕੁਝ ਬੈਂਕਾਂ ਦੇ ਵਿੱਚ ਪਾ ਦਿੱਤੀਆਂ ਗਈਆਂ ਨੇ ਸਾਡੇ ਦਿਵਿਆਂਗ ਭੈਣ ਭਰਾਵਾਂ ਨੂੰ। ਬਜ਼ੁਰਗਾਂ ਦੀਆਂ ਪੈਨਸ਼ਨਾਂ ਵੀ ਆਈਆਂ ਨੇ, ਜਿਨ੍ਹਾਂ ਦੀਆਂ ਨਹੀਂ ਆਈਆਂ ਜੀ ਉਹ ਸੋਮਵਾਰ ਜਾਂ ਉਸ ਤੋਂ ਬਾਅਦ ਜਿਹੜੀਆਂ ਨੇ ਪੈ ਜਾਣਗੀਆਂ। ਸੋ ਮੈਕਸੀਮਮ ਜਿਹੜੀਆਂ ਪੈਨਸ਼ਨਾਂ ਨੇ ਉਹ ਅਗਲੇ ਹਫ਼ਤੇ ਪੈ ਜਾਣਗੀਆਂ, ਯਾਨੀ ਕਿ ਕੱਲ੍ਹ ਸੋਮਵਾਰ ਦਾ ਦਿਨ ਹੈ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਕੱਲ੍ਹ ਤੀਜਾ ਹਫ਼ਤਾ ਸ਼ੁਰੂ ਹੋਣ ਜਾ ਰਿਹਾ ਅਤੇ ਇਸ ਹਫ਼ਤੇ ਦੇ ਅਧੀਨ ਜਿਹੜੀਆਂ ਪੈਨਸ਼ਨਾਂ ਨੇ ਉਹ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਪੈਣ ਦੀ ਉਮੀਦ ਹੈ। ਸਾਨੂੰ ਕਾਫੀ ਮੈਸੇਜ ਆ ਰਹੇ ਨੇ ਲੁਧਿਆਣੇ ਜ਼ਿਲ੍ਹੇ ਤੋਂ, ਮੋਗੇ ਜ਼ਿਲ੍ਹੇ ਤੋਂ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਸ਼੍ਰੀ ਤਰਨਤਾਰਨ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ। ਸਾਰਿਆਂ ਨੂੰ ਅਸੀਂ ਦੱਸਣਾ ਚਾਹਾਂਗੇ ਪੈਨਸ਼ਨਾਂ ਤੁਹਾਡੀਆਂ ਪੈ ਜਾਣਗੀਆਂ, ਚਿੰਤਾ ਕਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਲੇਟ ਪੈਨਸ਼ਨਾਂ ਨਹੀਂ ਹੋਣਗੀਆਂ ਇਸ ਵਾਰ। ਜਿੱਥੇ ਤੀਹ ਅਪ੍ਰੈਲ ਦੇ ਲਾਗੇ ਪੈਨਸ਼ਨਾਂ ਆਈਆਂ ਸੀ, ਕਈਆਂ ਨੂੰ ਤਾਂ ਦੋ ਤਿੰਨ ਮਈ ਨੂੰ ਆਈਆਂ ਸੀ ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ। ਇਸ ਕਰਕੇ ਹੁਣ ਪੈਨਸ਼ਨਾਂ ਲੇਟ ਨਹੀਂ ਹੋਣਗੀਆਂ, ਪੈਨਸ਼ਨਾਂ ਤੁਹਾਡੇ ਅਗਲੇ ਹਫ਼ਤੇ ਪੈ ਜਾਣਗੀਆਂ, ਉਮੀਦ ਇਹੀ ਹੈ ਜੀ। ਬਾਕੀ ਜੇਕਰ ਕੋਈ ਪਿੱਛੋਂ ਦੇਰੀ ਹੁੰਦੀ ਹੈ ਜਾਂ ਫਿਰ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਹੈ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਾਂਗੇ ਅਪਡੇਟ। ਫਿਲਹਾਲ ਜੋ ਪਿੱਛੋਂ ਜੋ ਡੀ ਐਸ ਐਸ ਓ ਸਾਹਿਬਾਨ ਨੇ ਜਾਂ ਫਿਰ ਸਮਾਜਿਕ ਸੁਰੱਖਿਆ ਦਫ਼ਤਰ ਦੇ ਜਿਹੜੇ ਡਾਇਰੈਕਟਰ ਸਾਹਿਬ ਨੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਇਹੋ ਆਖਿਆ ਕਿ ਪੈਨਸ਼ਨਾਂ ਜਿਹੜੀਆਂ ਨੇ ਜਲਦ ਪਾ ਦਿੱਤੀਆਂ ਜਾਣਗੀਆਂ। ਇਹ ਜਿਹੜੇ ਹੁਕਮ ਨੇ, ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤੇ ਗਏ ਨੇ। ਸੋ ਪੈ ਜਾਣਗੀਆਂ ਜੀ ਪੈਨਸ਼ਨਾਂ, ਇਸ ਲਈ ਤੁਸੀਂ ਘਬਰਾਓ ਨਾ। ਕੱਲ੍ਹ ਤੋਂ ਲੈ ਕੇ ਤੁਹਾਡੇ ਅਗਲੇ ਸ਼ਨੀਵਾਰ ਤੱਕ ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਆ ਜਾਣਗੀਆਂ। ਪੰਦਰਾਂ ਸੌ ਆਏਗੀ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਫਿਰ ਤੋਂ ਦੱਸ ਦਈਏ, ਜਿਹੜੇ ਵੀ ਜ਼ਿਲ੍ਹੇ ਤੋਂ ਤੁਸੀਂ ਬਿਲੋਂਗ ਕਰਦੇ ਆ, ਪੰਦਰਾਂ ਸੌ ਪੈਨਸ਼ਨ ਤੁਹਾਡੀ ਪੈਣੀ ਆ, ਪੱਚੀ ਸੌ ਨਹੀਂ ਪੈਣੀ। ਗੱਲਬਾਤ ਜ਼ਰੂਰ ਚੱਲਦੀ ਹੋਈ ਆ, ਪਰ ਜਦੋਂ ਸਰਕਾਰ ਪੱਚੀ ਸੌ ਕਰੇਗੀ, ਕ੍ਰੈਡਿਟ ਲਏਗੀ, ਅਤੇ ਫਿਰ ਉਹ ਤੁਹਾਨੂੰ ਮੂਹਰੇ ਆ ਕੇ ਦੱਸੇਗੀ ਸਰਕਾਰ, ਕਿਉਂਕਿ ਕੋਈ ਸਰਕਾਰ ਇੱਦਾਂ ਪੈਨਸ਼ਨ ਵਧਾਵੇ ਅਤੇ ਤੁਹਾਨੂੰ ਦੱਸੇ ਨਾ, ਇੱਦਾਂ ਸੰਭਵ ਨਹੀਂ ਹੈ। ਜੇਕਰ ਕੋਈ ਤੁਹਾਡੇ ਕੁਐਸਚਨ ਸਵਾਲ ਨੇ ਜੀ, ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਤੁਹਾਨੂੰ ਅਸੀਂ ਜਵਾਬ ਦੇਵਾਂਗੇ, ਤੁਹਾਡੇ ਲਈ ਅਸੀਂ ਬੈਠੇ ਹਾਂ। ਅਤੇ ਪੈਨਸ਼ਨਾਂ ਦੀ ਗੱਲ ਤੁਹਾਡੇ ਨਾਲ ਕਲੀਅਰ ਕਰ ਚੁੱਕੇ ਹਾਂ, ਪੰਦਰਾਂ ਸੌ ਆਏਗੀ। ਕੱਲ੍ਹ ਤੋਂ ਪੈਨਸ਼ਨਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਈਆਂ ਨੇ, ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਪਈਆਂ ਵੀ ਨੇ, ਉਹ ਵੀ ਹਜੇ ਰੁਕ ਰੁਕ ਕੇ ਅੱਧਿਆਂ ਨੂੰ ਜਾ ਚੁੱਕੀਆਂ ਨੇ, ਅੱਧਿਆਂ ਨੂੰ ਜਿਹੜੀਆਂ ਨਹੀਂ ਜਾਰੀ ਹੋਈਆਂ, ਕਿਉਂਕਿ ਸ਼ਨੀਵਾਰ ਐਤਵਾਰ ਆ ਗਿਆ ਸੀ। ਇਸ ਲਈ ਕੱਲ੍ਹ ਤੋਂ ਜਿਹੜੀਆਂ ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਬਾਕੀ ਤੁਹਾਨੂੰ ਅਪਡੇਟ ਅਸੀਂ ਕਰਦੇ ਰਹਾਂਗੇ। ਧੰਨਵਾਦ।